ਮੈਂ ਪਾਣੀ ਮੰਗਿਆ ਤੇ ਵੀ ਮੈਨੂੰ ਪਾਣੀ ਦੇ ਦਿਓ, ਮੇਰੀ ਤਾਲੂ ਨਾਲ ਜੀਭ ਲੱਗ ਗਈ ਹੈ। ਉਹਨਾਂ ਨੇ ਜਿਹੜਾ ਟੀ ਪੁਆਇੰਟ 'ਚ ਟਾਇਲਟ ਵਾਲਾ ਪਾਣੀ ਖੜਾ ਹੁੰਦਾ, ਉੱਥੋਂ ਇੱਕ ਡਿਸਪੋਜ਼ਲ ਗਲਾਸ ਭਰ ਕੇ ਮੇਰੇ ਮੂੰਹ 'ਚ ਪਾਇਆ। ਉਸ ਤੋਂ ਬਾਅਦ ਚੀਕ ਚਿਹਾੜਾ ਪੈਂਦੇ ਪੈਂਦੇ ਇੱਕ ਵੀਡੀਓ ਕਾਲ ਹੁੰਦੀ ਹੈ ਐਮਐਲਏ ਦੀ, ਮੌਕੇ ਦੇ ਡੀਐਸਪੀ ਦੀ, ਸੁਖਦੀਪ ਸਿੰਘ ਦੀ ਤੇ SHO Rajesh ਦੀ। ਕਹਿੰਦਾ ਇਹਨੇ ਬਹੁਤ ਧਰਨੇ ਲਾਏ ਆ, ਅੱਜ ਸਾਨੂੰ ਸਵਾਦ ਹੀ ਦੇਖਣਾ ਕੱਲਾ। ਮੈਨੂੰ ਕਹਿੰਦੇ ਵੀ ਕੱਪੜੇ ਲਾਹ ਆਪਦੇ। ਮੈਂ ਕਿਹਾ ਯਾਰ ਇਹ ਤਾਂ ਬਿਲਕੁਲ ਹੀ ਜ਼ਿਆਦਤੀ ਹੈ ਤੁਹਾਡੀ, ਮੈਂ ਕੱਪੜੇ ਕਿਉਂ ਲਾਹਵਾਂ? ਮੇਰਾ ਕਸੂਰ ਦੱਸ ਦਿਓ ਕਿੰਨਾ, ਜੇ ਮੇਰਾ ਕੋਈ ਕਸੂਰ ਹੈ ਜੋ ਮਰਜ਼ੀ ਕਰ ਲਓ ਮੇਰੇ। ਮੈਨੂੰ ਕਾਠ 'ਚ ਦੇਤਾ। ਕਾਠ 'ਚ ਜਦੋਂ ਦਿੱਤਾ, ਰਸਤੇ 'ਚ ਕਹਿੰਦੇ ਜਾਂਦੇ ਆ ਵੀ ਯਾਰ ਆਪਦਾ ਨਾ ਆਪਦੀਆਂ ਅੱਖਾਂ ਬੰਨ੍ਹ ਲਾ।
ਜੀ।
ਤੇ ਮੈਂ ਕਿਹਾ ਮੈਂ ਕਿਉਂ ਅੱਖਾਂ ਬੰਨੂੰਗਾ, ਮੈਂ ਕੋਈ ਕ੍ਰਿਮੀਨਲ ਨਹੀਂ, ਕੋਈ ਕ੍ਰਾਈਮ ਨਹੀਂ ਕੀਤਾ, ਮੇਰੇ ਤੇ ਅੱਜ ਦੀ ਕੋਈ FIR ਦਰਜ ਨਹੀਂ ਜਾਂ ਕੋਈ ਮੇਰੇ ਕੋਈ ਅਰੈਸਟ ਵਾਰੰਟ ਨਹੀਂ, ਠੀਕ ਹੈ, ਵੀ ਕਿਉਂ ਮੈਂ ਆਪਦੀਆਂ ਅੱਖਾਂ ਬੰਨਾਂ? ਮਜ਼ਦੂਰ ਆਗੂ ਆ, ਲੋਕਾਂ ਦੀ ਗੱਲ ਕਰਦਾ, ਮਰਜੀਵੜਿਆਂ ਦੀ ਗੱਲ ਕਰਦਾ, ਮਜ਼ਦੂਰਾਂ ਦੀ ਗੱਲ ਕਰਦਾ, ਦੱਬੇ ਕੁਚਲੇ ਲੋਕਾਂ ਦੀ ਗੱਲ ਕਰਦਾ। ਬੜੇ ਲੰਮੇ ਸਮੇਂ ਤੋਂ ਕਰ ਰਿਹਾ ਤੇ ਕਰਦਾ ਰਵਾਂਗਾ।
ਗੋਰਾ ਜੀ, ਪਹਿਲਾਂ ਤਾਂ ਸਾਡੇ ਸਮਾਜਿਕ ਮੁੱਦੇ ਚੈਨਲ ਔਰ Deshbani TV ਤੇ ਤੁਹਾਡਾ ਸਵਾਗਤ ਹੈ ਜੀ।
ਤੁਹਾਡਾ ਬਹੁਤ ਧੰਨਵਾਦ ਹੈ ਜੀ ਚੈਨਲ ਦਾ।
ਬਾਈ ਜੀ, ਅਸੀਂ ਇੱਕ ਤੁਹਾਡੀ ਇੰਟਰਵਿਊ ਦੇਖੀ ਸੀ ਔਰ ਅਸੀਂ ਵੱਖ-ਵੱਖ ਚੈਨਲਾਂ ਤੋਂ, ਸਾਡੇ ਨਾਲ ਮਾਲਵਾ ਟੈਲੀਵਿਜ਼ਨ ਤੋਂ ਬਾਈ ਜੀ, ਦੇਸ਼ਬਾਣੀ ਤੋਂ ਨਾ। ਬਾਈ ਜੀ, ਕੀ ਤੁਹਾਡੇ ਨਾਲ ਵਾਪਰਿਆ? ਜਿਹੜੀਆਂ ਅਸੀਂ ਤੁਹਾਡੀਆਂ ਇੰਟਰਵਿਊਜ਼ ਦੇਖ ਰਹੇ ਹਾਂ ਵੱਖ-ਵੱਖ ਚੈਨਲਾਂ ਤੇ, ਤੁਸੀਂ ਦੱਸਿਆ ਕਿ ਤੁਹਾਡੇ ਨਾਲ ਬਹੁਤ ਜ਼ਿਆਦਾ ਤਸ਼ੱਦਦ ਹੋਇਆ।
ਜੀ, ਜੀ। ਜੀ ਬਾਈ।
ਅਜਿਹਾ ਕੀ ਕ੍ਰਾਈਮ ਕਰਤਾ ਜੀ ਤੁਸੀਂ ਜਿਹੜਾ ਤੁਹਾਡੇ ਨਾਲ ਤਸ਼ੱਦਦ ਹੋਇਆ ਔਰ ਕਿਉਂ ਹੋਇਆ ਔਰ ਕਿੰਨਾ ਹੋਇਆ? ਸਾਰੀ ਹੱਡ ਬੀਤੀ ਸਾਡੇ ਦਰਸ਼ਕਾਂ ਨੂੰ ਦੱਸੋ।
ਚਲੋ, ਪਹਿਲਾਂ ਤਾਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਆ ਸਾਰਿਆਂ ਦਾ। ਮੈਂ ਕੋਈ ਕ੍ਰਿਮੀਨਲ ਨਹੀਂ ਹੈ, ਮੈਂ ਕੋਈ ਗੈਂਗਸਟਰ ਨਹੀਂ ਹੈ, ਮੈਂ ਇੱਕ ਸਮਾਜ ਸੇਵੀ ਮਜ਼ਦੂਰ ਆਗੂ ਆ, ਲੋਕਾਂ ਦੀ ਗੱਲ ਕਰਦਾ, ਮਰਜੀਵੜਿਆਂ ਦੀ ਗੱਲ ਕਰਦਾ, ਮਜ਼ਦੂਰਾਂ ਦੀ ਗੱਲ ਕਰਦਾ, ਦੱਬੇ ਕੁਚਲੇ ਲੋਕਾਂ ਦੀ ਗੱਲ ਕਰਦਾ। ਬੜੇ ਲੰਮੇ ਸਮੇਂ ਤੋਂ ਕਰ ਰਿਹਾ ਤੇ ਕਰਦਾ ਰਵਾਂਗਾ। ਇਸੇ ਤਰ੍ਹਾਂ ਹੀ ਪਿਛਲੇ ਦਿਨੀਂ 31 ਜਨਵਰੀ ਸਮਾਂ 11:20 ਮੈਂ ਜੈਤੋ ਸੂਏ ਤੇ ਪਹੁੰਚਿਆ, ਜਿੱਥੇ ਸਾਡਾ ਬਹੁਤ ਵੱਡਾ ਇੱਕ ਧਰਨਾ ਦਿੱਤਾ ਜਾਣਾ ਸੀਗਾ, ਸਿਰਫ ਮਨਰੇਗਾ ਮਜ਼ਦੂਰਾਂ ਨੂੰ ਕੰਮ ਦਿਵਾਉਣ ਵਾਸਤੇ ਅਤੇ ਸਕੂਲ ਅਤੇ ਹਸਪਤਾਲ ਬਚਾਓ ਮੋਰਚਾ ਜਿਹੜਾ ਸਾਡੇ ਪਿੰਡ ਬਣਿਆ, ਉਹਦੀ ਮੰਗ ਨੂੰ ਲੈ ਕੇ।
ਜੀ। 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 ਜੀ।
ਉਸ ਤੋਂ ਪਹਿਲਾਂ ਹੀ ਲੋਕ ਉੱਥੇ ਹਜੇ ਪਹੁੰਚ ਰਹੇ ਸੀਗੇ ਤੇ ਜਦੋਂ ਮੈਂ ਆਪਣੀ ਗੱਡੀ ਖੜ੍ਹੀ ਕੀਤੀ ਤੇ ਨਾਲ ਦੀ ਨਾਲ ਹੀ ਮੈਨੂੰ ਮੌਕੇ ਦਾ ਜਿਹੜਾ SHO ਹੈ ਰਜੇਸ਼ ਕੁਮਾਰ ਜੀ, ਉਹਨੇ ਹੱਥ ਮਿਲਾਉਣ ਦੇ ਬਹਾਨੇ ਮੇਰਾ ਫੋਨ ਫੜ ਲਿਆ ਤੇ ਮੈਨੂੰ ਇੱਕ ਪ੍ਰਾਈਵੇਟ ਗੱਡੀ 'ਚ, ਬੰਦ ਸ਼ੀਸ਼ੇ, ਕਾਲੇ ਸ਼ੀਸ਼ੇ ਵਾਲੀ ਗੱਡੀ 'ਚ CI ਦੇ ਮੁੰਡਿਆਂ ਨਾਲ ਬਹਾਤਾ।
ਜੀ। ਜੀ। ਜੀ।
ਉਸ ਗੱਡੀ ਦੇ ਅੰਦਰ ਤਿੰਨ ਬੰਦੇ ਸੀ।
ਜੀ।
ਉਹ ਜੈਤੋ ਤੋਂ ਵਾਇਆ ਬਰਗਾੜੀ, ਬਰਗਾੜੀ ਤੋਂ ਵਾਇਆ ਫਰੀਦਕੋਟ, ਨਹਿਰਾਂ ਟੱਪ ਕੇ ਚਹਿਲਾਂ ਵਾਲੇ ਪੁਲ ਵਾਲੇ ਪਾਸੋਂ ਜਾਂਦੇ ਇੱਕ ਫਾਟਕ ਆਉਂਦਾ, ਫਾਟਕ ਤੋਂ ਪਹਿਲਾਂ ਇੱਕ ਬਾਗ ਆਉਂਦਾ।
ਜੀ। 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 ਜੀ।
ਹੈ। ਬਾਗ ਕੋਲੇ ਗੱਡੀ ਖਿਲਾਰੀ ਤੇ ਮੈਨੂੰ ਉਦੋਂ ਪਹਿਲਾਂ ਉਹ ਰਸਤੇ 'ਚ ਕਹਿੰਦੇ ਜਾਂਦੇ ਆ ਵੀ ਯਾਰ ਆਪਦਾ ਨਾ ਆਪਦੀਆਂ ਅੱਖਾਂ ਬੰਨ੍ਹ ਲਾ।
ਜੀ।
ਤੇ ਮੈਂ ਕਿਹਾ, ਮੈਂ ਕਿਉਂ ਅੱਖਾਂ ਬੰਨੂਗਾ? ਮੈਂ ਕੋਈ ਕ੍ਰਿਮੀਨਲ ਨਹੀਂ, ਕੋਈ ਕ੍ਰਾਈਮ ਨਹੀਂ ਕੀਤਾ, ਮੇਰੇ ਤੇ ਅੱਜ ਦੀ ਕੋਈ FIR ਦਰਜ ਨਹੀਂ ਜਾਂ ਕੋਈ ਮੇਰੇ ਕੋਈ ਅਰੈਸਟ ਵਾਰੰਟ ਨਹੀਂ, ਠੀਕ ਹੈ, ਵੀ ਕਿਉਂ ਮੈਂ ਆਪਦੀਆਂ ਅੱਖਾਂ ਬੰਨਾਂ?
ਜੀ।
ਚੱਲ ਉਹਨਾਂ ਮੁੰਡਿਆਂ ਨੇ ਮੇਰੇ ਨਾਲ ਕੋਈ ਉਦੋਂ ਮੌਕੇ ਤੇ ਕੋਈ ਜ਼ਿਆਦਤੀ ਨਹੀਂ ਕੀਤੀ ਜਿਹੜੀ ਸੱਚੀ ਗੱਲ ਹੈ।
ਜੀ।
ਜੀ।
ਉਸ ਤੋਂ ਬਾਅਦ ਉਹ ਅਫਸਰਾਂ ਨੂੰ, ਆਪਦੇ ਸੀਨੀਅਰਾਂ ਨੂੰ ਫੋਨ ਕਰਦੇ ਆ ਉਹੀ ਮੁੰਡੇ।
ਜੀ।
ਇੱਕ ਸੁਖਵਿੰਦਰ ਹੈ ਕਿ ਗੁਰਵਿੰਦਰ ਹੈ, ਸੀਆਈਏ ਇੰਚਾਰਜ ਮੁੰਡਾ ਜਿਹੜਾ ਫਰੀਦਕੋਟ ਹੈ।
ਜੀ।
ਉਹ ਬੜੀ ਤੈਸ਼ ਦੇ ਨਾਲ ਇਸ ਤਰ੍ਹਾਂ ਆਉਂਦਾ ਵੀ ਜਿਵੇਂ ਉੱਥੇ ਕੋਈ ਕ੍ਰਾਈਮ ਕਰਤਾ ਹੋਵੇ ਮੈਂ। ਉਹਦੇ ਨਾਲ ਤਿੰਨ ਤੋਂ ਚਾਰ ਜਣੇ ਸਕਾਰਪੀਓ ਗੱਡੀ 'ਚ ਆਉਂਦੇ ਆ।
ਜੀ।
ਤੇ ਉਹ ਨਾਲ ਦੀ ਨਾਲ ਮੇਰੇ ਉਸ ਦਿਨ ਸਿਰ ਤੇ ਪਰਨਾ ਬੰਨ੍ਹਿਆ ਹੋਇਆ ਸੀਗਾ। ਕੁਛ ਪ੍ਰੈਸ ਉੱਥੇ ਪ੍ਰੈਜ਼ੈਂਟ ਵੀ ਸੀਗੀ, ਉਹਨਾਂ ਨੇ ਦੇਖਿਆ ਮੇਰੇ ਸਿਰ ਤੇ ਪਰਨਾ ਬੰਨ੍ਹਿਆ ਸੀ। ਉਹਨਾਂ ਨੇ ਉਹੀ ਪਰਨਾ ਮੇਰੇ ਸਿਰ ਤੋਂ ਲਾਹ ਕੇ ਮੇਰੇ ਹੱਥ ਬੰਨ੍ਹ ਲਏ।
ਜੀ।
ਤੇ ਉਸ ਤੋਂ ਬਾਅਦ ਜਦੋਂ ਉਸ ਬਾਗ ਦੇ ਕੋਲੋਂ ਗੱਡੀ ਚੱਲਦੀ ਆ, ਉੱਥੋਂ ਠੀਕ 5 ਤੋਂ 4 ਮਿੰਟਾਂ ਬਾਅਦ ਮੈਨੂੰ ਗੱਡੀ 'ਚੋਂ ਉਤਾਰਿਆ ਜਾਂਦਾ।
ਠੀਕ ਹੈ।
ਪਿੱਛੋਂ ਮੋਰਾਂ ਤੋਂ ਫੜ ਕੇ ਇਸ ਤਰ੍ਹਾਂ ਜਦੋਂ ਮੈਨੂੰ ਬੰਨ੍ਹਿਆ ਹੋਇਆ ਸੀ, ਮੈਨੂੰ ਇੰਨਾ ਤਾਂ ਪਤਾ ਲੱਗਦਾ ਵੀ ਆਹ ਗੇਟ ਟੱਪੇ ਆ।
ਜੀ।
ਗੇਟ ਟੱਪ ਕੇ ਅੰਦਰ ਲੈ ਕੇ ਗਏ ਆ, ਅੰਦਰ ਲਿਜਾ ਕੇ ਮੇਰੀਆਂ ਅੱਖਾਂ ਜਿਹੜੀਆਂ ਉਹ ਖੋਲ੍ਹ ਦਿੱਤੀਆਂ, ਕਮਰੇ ਦੇ ਵਿੱਚ ਖੋਲ੍ਹ ਦਿੱਤੀਆਂ ਜਾ ਕੇ।
ਜੀ।
ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਾਠ 'ਚ ਦੇਤਾ।
ਹੂੰ।
ਕਾਠ 'ਚ ਜਦੋਂ ਦਿੱਤਾ, ਘੱਟੋ ਘੱਟ 2 ਘੰਟੇ ਮੈਨੂੰ ਕਾਠ 'ਚ ਦਿੱਤਾ ਰਿਹਾ।
ਜੀ।
ਉਹਦੇ ਕੋਈ ਧਰਮਪਾਲ SI ਆ, ਉਹਦੀ ਰਿਟਾਇਰਮੈਂਟ ਸੀਗੀ, ਉਹ ਸਾਰੇ ਉੱਥੇ ਜਾ ਕੇ ਵਾਪਸ ਆਏ।
ਜੀ।
ਉਸ ਤੋਂ ਬਾਅਦ ਜਦੋਂ ਵਾਪਸ ਆਇਆ, ਤਿੰਨ ਬੰਦੇ ਤਾਂ ਪਹਿਲਾਂ ਹੀ ਉੱਥੇ ਮੌਜੂਦ ਸੀਗੇ ਜਿਹੜੇ ਦੋ ਮੈਨੂੰ ਲੈ ਕੇ ਗਏ ਸੀ, ਤੇ ਘੱਟੋ ਘੱਟ ਉਹ ਛੇ ਤੋਂ ਸੱਤ ਜਣੇ ਜਾਂ ਛੇ ਜਣੇ ਉੱਥੇ ਹੋਰ ਆ ਗਏ ਆ।
ਠੀਕ ਹੈ।
ਉਹ ਉਹਦੇ ਨਾਲ ਜਿਹੜੇ ਉਹ CI ਦਾ ਹੰਕਾਰਿਆ ਹੋਇਆ ਇੰਸਪੈਕਟਰ ਹੈ ਜਿਹਨੇ ਸਾਰਾ ਤਸ਼ੱਦਦ ਢਾਇਆ,
ਜੀ।
ਜੀ।
ਉਹ ਉਹਦੇ ਨਾਲ ਲੈ ਕੇ ਆ ਗਿਆ ਤੇ ਮੈਨੂੰ ਕਹਿੰਦੇ ਵੀ ਕੱਪੜੇ ਲਾਹ ਆਪਦੇ।
ਅੱਛਾ।
ਮੈਂ ਕਿਹਾ, ਯਾਰ ਇਹ ਤਾਂ ਬਿਲਕੁਲ ਹੀ ਜ਼ਿਆਦਤੀ ਹੈ ਤੁਹਾਡੀ, ਮੈਂ ਕੱਪੜੇ ਕਿਉਂ ਲਾਹਵਾਂ? ਮੇਰਾ ਕਸੂਰ ਦੱਸ ਦਿਓ ਕਿੰਨਾ, ਜੇ ਮੇਰਾ ਕੋਈ ਕਸੂਰ ਹੈ, ਜੋ ਮਰਜ਼ੀ ਕਰ ਲਓ ਮੇਰੇ ਤੇ।
ਜੀ।
ਚਲੋ ਉਹ ਕਹਿੰਦੇ ਬਹਿਸ ਨਹੀਂ ਕਰਨੀ। ਚਲੋ ਬਹਿਸ ਬਸਈਆ ਕਰਦੇ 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 ਉੱਥੇ ਮੈਂ ਇਕੱਲਾ ਜਣਾ ਸੀ 10 ਜਣਿਆਂ 'ਚ, ਉੱਥੇ ਮੈਂ ਵੀ ਕੀ ਕਰ ਸਕਦਾ?
ਬਿਲਕੁਲ।
ਕੱਪੜੇ ਆ ਜਿਹੜੇ ਉਹ ਬਿਲਕੁਲ ਲਹਾ ਲੈਂਦੇ ਆ, ਨੰਗਾ ਕਰ ਲੈਂਦੇ ਆ।
ਜੀ।
ਮੈਨੂੰ ਜਿਹੜੇ ਮਤਲਬ ਜਮਾਂ ਬਿਲਕੁਲ ਜਿਹੜੀ ਕਰੈਕਟ 1 ਤੋਂ 1% ਜਿਹੜੀ ਸੱਚੀ ਕਹਾਣੀ ਆ, ਉਹ ਇਹੀ ਹੈ ਜਿਹੜੀ ਮੈਂ ਪਹਿਲਾਂ ਵੀ ਚੈਨਲ ਨੂੰ ਦੱਸੀ ਆ, ਤੁਹਾਨੂੰ ਵੀ ਦੱਸਣ ਲੱਗਿਆ।
ਜੀ।
ਜਿਹੜੇ ਮੇਰੇ ਦੋਨੇ ਪੈਰ ਆ, ਉਹ ਜੋੜ ਕੇ ਇਸ ਤਰ੍ਹਾਂ ਉਹਨਾਂ ਨੇ ਮਤਲਬ ਬੰਨ੍ਹਤੇ।
ਜੀ।
ਤੇ ਇਸ ਤਰ੍ਹਾਂ ਜਿਹੜੀਆਂ ਉਹ ਕਹਿੰਦੇ ਉਂਗਲਾਂ 'ਚ ਉਂਗਲਾਂ ਪਾ ਲਾ, ਇਸ ਤਰ੍ਹਾਂ, ਇਸ ਤਰ੍ਹਾਂ, ਤੇ ਇੱਥੇ ਕਰ ਲਾ।
ਜੀ।
ਇੱਥੇ ਕਰ ਲਏ। ਤੇ ਉਸ ਤੋਂ ਬਾਅਦ ਇੱਥੇ ਇੱਕ ਰੱਸਾ ਲਾਸ ਪੈਂਦੀ ਆ ਪੌਣੀ ਤੇ, ਤਾਂ ਮੈਨੂੰ ਲਮਕਾਇਆ ਜਾਂਦਾ। ਜਦੋਂ ਲਮਕਾਇਆ ਜਾਂਦਾ ਮੈਨੂੰ ਉੱਪਰ ਪੌਣੀ ਦੇ, ਤੇ ਘੱਟੋ ਘੱਟ ਕੋਈ 4 ਤੋਂ 5 ਮਿੰਟ ਜਿਹੜਾ ਮੇਰਾ ਬਹੁਤ ਜ਼ਿਆਦਾ ਚੀਕ ਚਿੰਘਾੜਾ ਪਵਾਇਆ ਜਾਂਦਾ। ਉਸ ਤੋਂ ਬਾਅਦ ਚੀਕ ਚਿੰਘਾੜਾ ਪੈਂਦੇ ਪੈਂਦੇ ਇੱਕ ਵੀਡੀਓ ਕਾਲ ਹੁੰਦੀ ਹੈ MLA ਦੀ, ਮੌਕੇ ਦੇ DSP ਦੀ, ਸੁਖਦੀਪ ਸਿੰਘ ਦੀ, ਤੇ SHO Rajesh ਦੀ, ਕਹਿੰਦਾ ਇਹਨੇ ਬਹੁਤ ਧਰਨੇ ਲਾਏ ਆ, ਅੱਜ ਸਾਨੂੰ ਸਵਾਦ ਹੀ ਦੇਖਣਾ ਕੱਲਾ। ਹੈ ਜੀ।
ਜੀ।
ਇਹ ਸਾਰਾ ਕੁਝ ਵਾਪਰਿਆ। ਚਲੋ ਇੰਨਾ ਕੁ ਤਾਂ, ਕਿਉਂਕਿ ਉਹ ਪਹਿਲੀ ਝੁੱਟੀ ਸੀ ਮੇਰੇ ਤੇ, ਪਹਿਲੀ ਸ਼ਿਫਟ ਸੀ, ਉਦੋਂ ਥੋੜੀ ਮੈਨੂੰ ਸੁਰਤ ਵੀ ਸੀ। ਡਾਟ ਮੇਰਾ ਬਹੁਤ ਪਿਆ, ਕੋਈ ਵਡਿਆਈ ਨਹੀਂ ਇਸ ਗੱਲ ਦੀ। ਉਸ ਤੋਂ ਬਾਅਦ ਜਦੋਂ ਮੈਂ ਬਹੁਤ ਜ਼ਿਆਦਾ ਮਤਲਬ ਹਾਰ ਹੀ ਗਿਆ, ਉਹਨਾਂ ਨੇ ਫਿਰ ਮੈਨੂੰ ਥੱਲੇ ਲਾਹ ਕੇ ਤੇ ਮੈਨੂੰ ਉਹਨਾਂ ਨੇ ਦੇਖਿਆ, ਮਲਿਆ ਵੀ, ਵੀ ਠੀਕ ਹੈ ਇਹ। ਠੀਕ ਤੋਂ ਬਾਅਦ ਮੈਂ ਪਾਣੀ ਮੰਗਿਆ ਤੇ ਵੀ ਮੈਨੂੰ ਪਾਣੀ ਦੇ ਦਿਓ, ਮੇਰੀ ਤਾਲੂ ਨਾਲ ਜੀਭ ਲੱਗ ਗਈ ਹੈ। ਉਹਨਾਂ ਨੇ ਜਿਹੜਾ ਟੀ ਪੁਆਇੰਟ 'ਚ ਟਾਇਲਟ ਵਾਲਾ ਪਾਣੀ ਖੜਾ ਹੁੰਦਾ, ਉੱਥੋਂ ਇੱਕ ਡਿਸਪੋਜ਼ਲ ਗਲਾਸ ਭਰ ਕੇ ਮੇਰੇ ਮੂੰਹ 'ਚ ਪਾਇਆ। ਇਹ ਸੱਚ ਆ, ਇਹ ਝੂਠ ਨਹੀਂ।
ਮਤਲਬ ਤੁਹਾਨੂੰ ਲੈਟਰਿੰਗ ਵਾਲਾ ਪਾਣੀ ਪਿਆ?
ਹਾਂਜੀ, ਬਾਥਰੂਮ ਜਿਹੜਾ ਟੀ ਪੁਆਇੰਟ 'ਤੇ ਖੜਾ ਹੁੰਦਾ ਵੀਰ ਜੀ, ਉਹ ਪਾਣੀ ਪਿਆਇਆ।
ਠੀਕ ਹੈ।
ਉਸ ਤੋਂ ਬਾਅਦ ਇੰਨੀ ਗੱਲ ਚੱਲਦੀ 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 ਤੇ ਫੇਰ ਫੋਨ ਆ ਜਾਂਦਾ ਉੱਚ ਅਧਿਕਾਰੀਆਂ ਦਾ ਜਾਂ ਮੌਕੇ ਦੇ MLA ਦਾ ਵੀ ਕਹਿੰਦਾ ਹਜੇ ਸਵਾਦ ਨਹੀਂ ਆਇਆ, ਹੋਰ ਚੀਕਾਂ ਸੁਣਨੀਆਂ।
ਜੀ।
ਫਿਰ ਬਾਈ ਉਹਨਾਂ ਨੇ ਨਾ ਮਤਲਬ ਇੱਕ ਬੰਦੇ ਨੇ ਇੱਥੋਂ ਮੇਰੇ ਜਿਹੜੇ ਜੁੰਡੇ ਆ, ਇੱਥੇ ਫੜ ਕੇ ਵਾਲ ਤੇ ਇੱਥੇ ਬਾਹਾਂ ਤਾਂ ਬੰਨੀਆਂ ਸੀ, ਇੱਥੇ ਗੋਡਾ ਲਾ ਲਿਆ। ਗੋਡਾ ਲਾ ਕੇ ਤੇ ਚਾਰ ਬੰਦੇ ਇੱਧਰ ਤੇ ਚਾਰ ਇੱਧਰ, ਐ ਜਰਾਕਾ ਪਾਤਾ ਮਤਲਬ ਦੋਨਾਂ ਲੱਤਾਂ ਦਾ। ਐਂ ਪਤਾ ਲੱਗਦਾ ਸੀ ਵੀ ਹਾਂ ਚੱਡੇ ਪਾੜਦੇ ਆ। ਆਪ ਨੂੰ ਮੈਨੂੰ ਪਤਾ ਹਾਂਜੀ, ਮੈਂ ਹੁਣ ਵੀ ਪੈਂਟ ਲਾਹ ਕੇ ਦਿਖਾ ਸਕਦਾ, ਕੋਈ ਦੇਖਣੀ ਦੇਖ ਸਕਦੇ ਹੋ।
ਤੁਹਾਡੇ ਚੱਡੇ ਪਾੜੇ ਉਹਨਾਂ ਨੇ?
ਕੋਈ ਇਹ ਫਰਜ਼ੀ ਗੱਲ ਨਹੀਂ। ਕੱਲ ਨੂੰ ਜਦੋਂ ਤੁਸੀਂ ਵੀਡੀਓ ਚਲਾਓਗੇ, ਕਮੈਂਟਾਂ ਰਾਹੀਂ ਤਾਂ ਬਹੁਤ ਭੌਂਕਣ ਲੱਗ ਪੈਂਦੇ ਵੀ ਇਹ ਝੂਠ ਬੋਲਦਾ
ਨਹੀਂ, ਐਸਾ ਕੀ ਜੁਰਮ ਸੀ ਜਿਹੜਾ ਤੁਹਾਡੇ ਚੱਡੇ ਤੱਕ ਪਾੜੇ ਗਏ, ਤੁਹਾਨੂੰ ਟਾਇਲਟ ਦਾ ਗੰਦਾ ਪਾਣੀ ਤੱਕ ਪਿਲਾਇਆ ਗਿਆ? ਐਸਾ ਕੀ ਜੁਰਮ ਕਰਤਾ ਤੁਸੀਂ?
ਉਹ ਜੁਰਮ ਦੀ ਜਿਹੜੀ ਗੱਲ ਆ, ਮੈਂ ਲੋਕਾਂ ਦੀ ਗੱਲ ਕਰਦਾ, ਮੈਂ ਮਰਜੀਵੜਿਆਂ ਦੀ ਗੱਲ ਕਰਦਾ, ਮਜ਼ਦੂਰਾਂ ਦੀ ਗੱਲ ਕਰਦਾ, ਛੋਟੇ ਕਿਸਾਨਾਂ ਦੀ ਗੱਲ ਕਰਦਾ, ਉਹਨਾਂ ਦੇ ਹੱਕਾਂ ਦੀ ਗੱਲ ਕਰਦਾ। ਆਹੀ ਮੇਰਾ ਜੁਰਮ ਸੀ। ਤੇ ਸ਼ਾਮ ਨੂੰ ਮੈਨੂੰ ਪਤਾ ਲੱਗਿਆ ਵੀ ਮੇਰੇ ਤੇ 751।
ਓਕੇ।
ਇੱਥੋਂ ਤੱਕ ਹੀ ਨਹੀਂ, ਇਹ ਗੱਲ ਜਿਹੜੀ ਵਿਚਾਲੀ ਸੀ ਵਾਲੀ ਵਿਚਾਲੇ ਪਈ ਹੈ, ਇੱਥੋਂ ਤੱਕ ਹੀ ਨਹੀਂ, ਜਦੋਂ ਫੇਰ ਦੁਬਾਰਾ ਉਹ ਇੰਸਪੈਕਟਰ ਜਿਹੜਾ ਹੰਕਾਰਿਆ ਹੋਇਆ ਜਿਹੜੇ CI ਦੇ ਉੱਥੋਂ ਦੇ ਜਿਹੜੇ ਉਹ ਦਰਿੰਦੇ ਆ, ਜਿਨ੍ਹਾਂ ਨੇ ਮੇਰੇ ਤੇ ਗੁੰਡਾਗਰਦੀ ਦਾ ਤਸ਼ੱਦਦ ਕੀਤਾ, ਤੇ ਇੱਥੋਂ ਦਾ DSP Jaito ਦਾ, MLA ਅਮੋਲਕ ਆ ਜਿਹੜਾ, ਤੇ ਜਾਂ ਕੋਈ ਆ ਰਜੇਸ਼ ਵਰਗੇ ਆ, ਇਹਨਾਂ ਨੇ ਹੋਰ ਸਵਾਦ ਲਿਆ ਗੱਲ ਤੇ।
ਜੀ,
ਉਹ ਕਹਿੰਦੇ ਹਜੇ ਸਵਾਦ ਨਹੀਂ ਆਇਆ।
ਠੀਕ ਹੈ।
ਉਹ ਕਹਿੰਦੇ ਵੀ ਹਜੇ ਹੋਰ ਚੱਲ, ਹੋਰ ਕਰੋ।
ਫੋਨ ਆਉਂਦਾ ਸੀ ਉਹਨਾਂ ਨੂੰ ਵਾਰ-ਵਾਰ?
ਵਾਰ-ਵਾਰ ਵੀਰੇ, ਸਾਹਮਣੇ ਮੰਜੇ ਤੇ ਬੈਠਾ ਇਦਾਂ ਇਦਾਂ ਕਰਕੇ ਸਾਹਮਣੇ ਵੀਡੀਓ ਕਾਲ ਆ ਰਹੀ ਸੀ, ਸਾਰਾ ਕੁਝ ਦੀਂਹਦਾ ਸੀਗਾ।
ਵੀਡੀਓ ਕਾਲ ਆ ਰਹੀ ਸੀ।
ਮੈਂ 1% ਝੂਠ ਨਹੀਂ ਬੋਲਦਾ, 1% ਇਸ ਗੱਲ 'ਚ ਜੋ ਹੋਇਆ ਉਦਣ ਉਹ ਦੱਸ ਰਿਹਾ। ਇੰਨਾ ਤਸ਼ੱਦਦ ਹੋਣ ਤੋਂ ਬਾਅਦ ਕੋਈ ਸਾਹਮਣੇ ਨਹੀਂ ਆਉਂਦਾ।
ਬਿਲਕੁਲ।
ਉਹੀ ਆਉਂਦਾ ਜਾਂ ਜਿਨ੍ਹਾਂ ਦੇ ਪੱਟਾਂ 'ਚ ਜ਼ੋਰ ਹੁੰਦਾ ਤੇ ਜਾਂ ਜਿਨ੍ਹਾਂ ਨੇ ਮਤਲਬ ਸੰਘਰਸ਼ ਮਤਲਬ ਤੋੜ ਸਿਰੇ ਤੋਂ ਲਾਉਣੇ ਆ, ਠੀਕ ਹੈ, ਜਾਂ ਵਿੱਢੇ ਆ ਤੇ ਤੋੜ ਸਿਰੇ ਲਾਉਣੇ ਆ, ਉਹੀ ਬੋਲੂਗਾ ਬਾਹਰ ਆ ਕੇ। ਦੂਜੀ ਗੱਲ ਉਹਨਾਂ ਨੇ ਇਹ ਸੀ ਵੀ ਆਪਦੀ ਜਥੇਬੰਦੀ ਭੰਗ ਕਰ, ਇਹਨਾਂ ਦੇ ਜਾ ਕੇ ਪੈਰੀਂ ਹੱਥ ਲਾਉਣੇ ਆ ਬੰਦਿਆਂ ਦੇ। ਅੱਜ ਤੋਂ ਬਾਅਦ ਕੋਈ ਤੂੰ ਧਰਨਾ ਮੁਜ਼ਾਹਰਾ ਨਹੀਂ ਕਰੇਗਾ ਤੇ ਕੋਈ ਕੰਮ ਨਹੀਂ, ਸਾਇਲੈਂਟ ਰਹੇਗਾ ਤੇ ਕੋਈ ਕਿਸੇ ਪ੍ਰੈਸ ਨੂੰ ਜਾਂ ਮੀਡੀਆ ਨੂੰ ਜਾ ਕੇ
ਬਿਆਨ ਨਹੀਂ ਦੇਣਾ,
ਗੱਲ ਨਹੀਂ ਰੱਖੇਗਾ। ਅੱਛਾ, ਉਸ ਤੋਂ ਬਾਅਦ ਗੱਲ ਇੱਥੇ ਨਹੀਂ ਰੁਕ ਜਾਂਦੀ। ਇੱਕ ਘੱਟੋ ਘੱਟ ਐਡੀ ਪੈਪ ਹੁੰਦੀ ਹੈ ਕਾਲੇ ਰੰਗ ਦੀ, ਐਡੀ ਉਹ ਚੌੜੀ ਹੈ, ਉਹ ਬਜਰੀ ਨਾਲ ਭਰੀ ਆ।
ਜੀ,
ਬਜਰੀ ਨਾਲ। ਤੇ ਉਹ ਮੇਰੇ ਪੱਟਾਂ ਤੇ ਰੱਖ ਕੇ ਉੱਤੇ ਬੰਦੇ ਚੜ੍ਹੇ ਦੋ, ਤੇ ਫਿਰ ਉਹ ਇਦਾਂ ਦਾ ਹਲਾਈ ਉਹਨਾਂ ਨੇ, ਇਦਾਂ ਜਿਵੇਂ ਘੋਟ ਆਪਾਂ ਲਾਉਣੇ ਆ। ਤੇ ਜੇ ਤੁਹਾਨੂੰ ਕਿਸੇ ਨੂੰ ਵੀ ਇਸ ਗੱਲ ਦਾ ਹਜੇ ਮੀਡੀਆ ਨੂੰ ਜਾਂ ਤੁਹਾਡੇ ਚੈਨਲ ਦੇਖਣ ਵਾਲਿਆਂ ਨੂੰ ਕੋਈ ਸ਼ੱਕ ਆ, ਅੱਜ 31 ਤਰੀਕ ਦੀ ਇਹ ਘਟਨਾ, ਅੱਜ ਵੀ ਓਨੇ ਨਿਸ਼ਾਨ ਮੌਜੂਦ ਹੈ, ਜਦੋਂ ਮਰਜ਼ੀ ਆ ਕੇ ਚੈੱਕ ਕਰ ਲਓ। ਇਸ ਕਰਕੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਨੂੰ ਅਸੀਂ ਬਹੁਤ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਅਸੀਂ ਕਿੱਥੇ ਕਿੱਥੇ ਨਹੀਂ ਕਿਸਾਨਾਂ ਮਜ਼ਦੂਰਾਂ ਦੀ ਗੱਲ ਕੀਤੀ। ਅਸੀਂ ਦਿੱਲੀ ਵੀ ਗਏ ਹਾਂ, ਡੱਲੇਵਾਲ ਵਾਲੇ ਮੋਰਚੇ 'ਤੇ ਵੀ ਗਏ ਆ, ਖਨੌਰੀ ਵੀ ਗਏ ਆ, ਟਿੱਕਰੀ 'ਤੇ ਵੀ ਗਏ ਆ, ਪਰਿਵਾਰ ਤੱਕ ਸਾਡਾ ਮਤਲਬ ਜਿਹੜਾ ਦਿੱਲੀ ਗਏ ਆ, ਤੇ ਤੁਹਾਨੂੰ ਪਤਾ ਉਹ ਐਕਸੀਡੈਂਟ ਵੀ ਸਾਡਾ ਹੋਇਆ ਵੱਡੀ ਗਿਣਤੀ ਦੇ ਵਿੱਚ ਉਦੋਂ।
ਬਿਲਕੁਲ।
ਹਾਂਜੀ। ਤੇ ਜੇ ਹੁਣ ਨਾ ਤੁਸੀਂ ਸਾਡੇ ਨਾਲ ਖੜੇ ਤਾਂ ਫਿਰ ਸਾਡੀ ਜਿਹੜੀ ਆਸ ਹੈ ਉਹ ਕਿਸਾਨਾਂ ਮਜ਼ਦੂਰਾਂ ਵਾਲੇ ਨਾਅਰੇ ਤੋਂ ਪਾਸੇ ਹਟੂਗੀ। ਦੂਜੀ ਗੱਲ ਇਸੇ ਤਰ੍ਹਾਂ ਹੀ ਆ ਜਿਹੜਾ ਘਟਨਾ ਵਾਪਰੀ ਹੈ ਚੰਦਭਾਨ, ਇਹ ਕਿਸੇ ਉਹਨਾਂ ਮਜ਼ਦੂਰਾਂ ਦਾ ਕਿਸੇ ਦਾ ਕਸੂਰ ਨਹੀਂ, ਇਹ ਸਿਰਫ ਤੋਂ ਸਿਰਫ ਜਿਹੜਾ ਇੱਥੋਂ ਸਾਡਾ SHO Rajesh Kumar ਤੇ DSP ਤੇ ਇੱਥੋਂ ਦਾ MLA ਜਿਹੜਾ, ਇਹ ਤਿੰਨਾਂ ਨੇ ਜਿਹੜੀ ਕਹਾਣੀ ਬਣਾ ਕੇ ਉਹ ਸਾਰਾ ਪਿੰਡ ਅੰਦਰ ਬਣਾਤਾ ਤੇ ਤਸ਼ੱਦਦ ਦੇ ਮਤਲਬ ਰਾਹ ਤੇ ਉਹਨਾਂ ਮਜ਼ਦੂਰਾਂ ਤੇ ਤਸ਼ੱਦਦ ਕੀਤਾ, ਉਹਨਾਂ ਦੇ ਘਰ ਭੰਨਤੇ ਆ, ਘਰ ਤੋੜਤੇ, ਉਹਨਾਂ ਤੇ ਦੇਸ਼ ਦਰੋਹ ਵਰਗੇ ਪਰਚੇ ਦਰਜ ਕਰਤੇ ਆ। ਇਹਦਾ ਸਾਰਾ ਤਿੰਨੇ ਬੰਦੇ ਜ਼ਿੰਮੇਵਾਰ ਆ।
ਅਸੀਂ ਦੇਖਦੇ ਹਾਂ ਕਿ ਜ਼ਿਆਦਾਤਰ ਜਦੋਂ ਤੁਸੀਂ ਸੰਘਰਸ਼ ਕਰਦੇ ਹੋ ਕਿਰਤੀ ਕਿਸਾਨ ਯੂਨੀਅਨ ਤੁਹਾਡੇ ਨਾਲ ਹੁੰਦੀ ਹੈ।
ਬਿਲਕੁਲ ਜੀ।
ਤੇ ਇਸ ਵਕਤ ਜਿਹੜੇ ਰਜਿੰਦਰਦੀਪ ਸਿੰਘ ਵਾਲਾ ਜੀ ਨੇ, ਆਗੂ ਨੇ ਜਿਹੜੇ ਕਿਸਾਨ ਯੂਨੀਅਨ ਦੇ, ਔਰ ਉਹ ਤੁਹਾਡੇ ਨਾਲ ਹੁੰਦੇ ਆ, ਉਹਨਾਂ ਦਾ ਕੀ ਸਟੈਂਡ ਹੈ ਇਸ ਮਾਮਲੇ ਤੇ? ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਕੋਈ?
ਦੇਖੋ, ਹਜੇ ਤੱਕ ਗੱਲ ਨਹੀਂ ਹੋਈਗੀ ਸਾਰੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਦੇ ਅੱਡ ਅੱਡ ਵਿਊ, ਅੱਡ ਅੱਡ ਐਂਗਲ ਹੈ, ਉਹ ਜਿਹੋ ਜਿਹਾ ਵੀ ਫੈਸਲਾ ਲੈਣਗੇ ਉਹਨਾਂ ਦੀ ਉਹ ਮਰਜ਼ੀ ਹੈ ਅਸੀਂ ਤਾਂ ਆਸ ਕਰਦੇ ਹਾਂ ਵੀ ਜਦੋਂ ਅਸੀਂ ਕਿਸਾਨਾਂ ਮਜ਼ਦੂਰਾਂ ਵਾਲੇ ਪਾਸਿਓਂ ਪਾਸੇ ਨਹੀਂ ਹਟਦੇ ਤੇ ਫਿਰ ਤੁਹਾਨੂੰ ਵੀ ਨਹੀਂ ਹਟਣਾ ਚਾਹੀਦਾ।
ਜੀ। ਜੀ। ਜੀ,
ਏਕਤਾ ਦੀ ਗੱਲ ਕਰਦੇ ਹੋ?
ਹਾਂਜੀ, ਏਕਤਾ ਦੀ ਗੱਲ ਕਰਦੇ ਹਾਂ ਅਸੀਂ ਹਮੇਸ਼ਾ। ਕੋਈ ਨਹੀਂ, ਜਿਹੜੇ ਕਿਸਾਨ ਜਥੇਬੰਦੀ ਦੇ ਸਰਦਾਰ ਹਰਜਿੰਦਰ ਸਿੰਘ ਜੀ ਆ, ਉਹ ਕਦੇ ਨਹੀਂ ਭੱਜਣ ਵਾਲਿਆਂ ਚੋਂ, ਯੋਧੇ ਆ, ਆਉਣਗੇ ਮੈਦਾਨ 'ਚ ਸਾਡੇ ਨਾਲ।
ਕੀ ਜਿਹੜਾ ਮਨੁੱਖੀ ਅਧਿਕਾਰਾਂ ਦਾ ਹਨਨ ਹੋਇਆ, ਤੁਹਾਡੇ ਨਾਲ ਤਸ਼ੱਦਦ ਹੋਇਆ ਏ, ਇਹ ਸੈਕਸੁਅਲ ਹਰਾਸਮੈਂਟ ਵੀ ਆਪਾਂ ਇਹਨੂੰ ਕਹਿ ਸਕਦੇ, ਜਿਸ ਤਰ੍ਹਾਂ ਤੁਹਾਡੇ ਕੱਪੜੇ ਉਤਾਰੇ ਗਏ, ਤਾਂ ਕੀ ਤੁਸੀਂ ਕੋਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਚਾਹੁੰਦੇ ਹੋ?
ਦੇਖੋ, ਅਸੀਂ ਇਹਦੇ ਤੇ ਜਿਹੜੀ ਰਿਟ ਹੈ ਉਹ ਮਾਨਯੋਗ ਹਾਈ ਕੋਰਟ, ਸੁਪਰੀਮ ਕੋਰਟ ਉਹ ਪਾਤੀ ਹੈ।
ਜੀ,
ਇਹਦੀ ਜਿਹੜੀ ਇਨਕੁਆਰੀ ਹੈ ਉਹ ਮਤਲਬ ਇੱਥੋਂ ਦਾ ਜਿਹੜਾ ਸਿਸਟਮ ਹੈ ਉੱਪਰਲਾ, ਉਹ ਕਹਿੰਦਾ ਵੀ ਦੱਸੋ ਕਿਹਤੋਂ ਕਰਾਉਣੀ ਹੈ।
ਕਰਾ ਲਓ ਭਲਾ ਤੁਸੀਂ ਹੁਣ ਮੰਨ ਲਓ ਵੀ ਭਲਾ ਤੁਹਾਨੂੰ ਦੇ ਦਈਏ ਇਨਕੁਆਰੀ ਵੀ ਆਹ ਲਓ ਭਾਈ ਠੀਕ ਕਰ ਦਿਓ। ਇਹਨਾਂ ਨੇ ਮਹਿਕਮੇ ਨਹੀਂ ਕਰਨੀ ਹੈ, ਆਪਾਂ ਨੂੰ ਪਤਾ ਉਹ ਤੋਂ ਥੱਲੇ ਜਾ ਕੇ ਆਸ ਟੁੱਟ ਜਾਣੀ ਹੈ, ਉੱਪਰੋਂ ਠੀਕ ਹੋ ਜਾਣੀ ਹੈ, ਥੱਲੇ ਜਾ ਕੇ ਆਸ ਟੁੱਟ ਜਾਣੀ ਹੈ।
ਫਿਰ ਤੁਸੀਂ ਕਿਹੜੇ ਅਧਿਕਾਰੀ ਤੋਂ, ਕਿਹੜੀ ਏਜੰਸੀ ਤੋਂ ਜਿਹੜੀ ਜਾਂਚ ਕਰਾਉਣੀ ਚਾਹੁੰਦੇ ਹੋ?
ਦੇਖੋ, ਅਸੀਂ ਹਜੇ ਇਹਦੇ ਤੇ ਕਾਫੀ ਵਿਚਾਰ ਚਰਚਾ ਚੱਲ ਰਹੀ ਹੈ। 10 ਤਰੀਕ ਆਉਣ ਵਾਲੀ ਨੂੰ ਵਿਚਾਰ ਚਰਚਾ ਜਿਹੜੀ ਹੈ ਤੇ ਇਹਦਾ ਸਖਤ ਜਿਹੜਾ ਫੈਸਲਾ ਹੈ। ਇਹ ਇਕੱਲਾ ਕਾਨੂੰਨੀ ਲੜਾਈ ਜਿਹੜੀ ਆਪਾਂ ਲੜਨੀ ਲੜਨੀ ਹੈ, ਪੰਜਾਬ ਲੈਵਲ ਤੇ ਵੀ ਇਹ ਜਥੇਬੰਦੀਆਂ ਵੱਡਾ ਇਕੱਠ ਕਰ ਰਹੀਆਂ, ਸਿੱਖ ਜਥੇਬੰਦੀਆਂ।
ਬਾਈ ਜੀ, ਤੁਸੀਂ ਇਹ ਜਿਹੜਾ ਤੁਹਾਡੇ ਨਾਲ ਤਸ਼ੱਦਦ ਹੋਇਆ, ਤੁਹਾਨੂੰ ਜਿਹੜੀ ਪ੍ਰੋਬਲਮ ਆਈ ਆ, ਉਹ ਤੁਸੀਂ ਕੋਈ ਮੈਡੀਕਲ ਵਗੈਰਾ ਕਰਵਾਇਆ ਜਦੋਂ ਤੁਸੀਂ ਉੱਥੋਂ ਰਿਹਾ ਹੋ ਗਏ, ਜਦੋਂ ਤੁਹਾਡੀ ਜ਼ਮਾਨਤ ਵਗੈਰਾ ਜੋ ਵੀ ਆ ਨਾ ਹੋ ਗਿਆ, ਤੁਸੀਂ ਘਰੇ ਆ ਗਏ, ਤੁਸੀਂ ਇਹਦਾ ਮੈਡੀਕਲ ਕਰਵਾਇਆ ਤਾਂ ਕਿ ਆਪਾਂ ਨੂੰ ਸਬੂਤ ਜਿਹੜੇ ਪੇਸ਼ ਕਰਨੇ ਪੈਣੇ ਆ ਅੱਗੇ?
ਜੀ, ਉਹ ਆਪਾਂ ਹਰੇਕ ਐਂਗਲ ਤੋਂ ਆਪਣੀ ਸਾਰੀ ਤਿਆਰੀ ਆ।
ਠੀਕ ਹੈ ਜੀ।
ਆਪਾਂ ਕੁਝ ਵੀ ਕੱਚਾ ਨਹੀਂ ਕੀਤਾ। ਜੋ ਮੇਰੇ ਨਾਲ ਹੋਇਆ ਉਹ ਮੈਂ ਸੱਚ ਕਿਹਾ।
ਜੀ।
ਜੇ ਤੁਸੀਂ ਮੌਕੇ ਤੇ ਖੜੇ ਹੋ, ਜੇ ਕਿਸੇ ਵੀਰ ਨੇ ਪੂਰੀ ਬਾਡੀ ਦੇਖਣੀ ਆ, ਆਪਾਂ ਕਿਸੇ ਬਾਥਰੂਮ 'ਚ ਚੱਲ ਵੜਦੇ ਆ, ਮੈਂ ਆਪਦੇ ਸਾਰੇ ਵਸਤਰ ਖੋਲ ਕੇ ਵੀ ਦਿਖਾ ਸਕਦਾ। ਹਾਂਜੀ।
ਨਹੀਂ, ਸਾਡਾ ਕੁਐਸਚਨ ਇਹ ਨਹੀਂ ਕਿ ਸਾਨੂੰ ਵਿਸ਼ਵਾਸ ਨਹੀਂ, ਅਸੀਂ ਕਹਿੰਦੇ ਆ ਵੀ ਤੁਸੀਂ ਕੋਈ ਮੈਡੀਕਲ ਚੈੱਕਅਪ ਕਰਾਇਆ?
ਉਹ ਸਾਰਾ ਕੀਤਾ ਹੋਇਆ ਜੀ, ਉਹ ਸਾਰੇ ਐਂਗਲ ਤੋਂ ਅਸੀਂ ਸਾਡੀ ਪੂਰੀ ਤਿਆਰੀ ਹੈ ਜਿਹੜੀ ਸਾਡੇ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ ਜਿਹੜੇ ਵਕੀਲ ਹੈ, ਉਹਨਾਂ ਵੱਲੋਂ ਇਹ ਸਾਰਾ ਪ੍ਰਬੰਧ ਕਰ ਲਿਆ ਤੇ ਕਰ ਦਿੱਤਾ ਗਿਆ। ਇਹ ਅਰਜ਼ੀਆਂ ਪਾ ਦਿੱਤੀਆਂ ਗਈਆਂ।